ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਜਿਵੇਂ ਤੁਹਾਨੂੰ ਪਤਾ ਕਿ ਜਿਹੜਾ Kurukshetra ਪਸ਼ੂ ਮੇਲਾ ਹੋ ਰਿਹਾ, ਉੱਥੇ ਐਚ ਐਫ ਦੋ ਆ ਤੇ ਚਾਰ ਦਾ ਮਿਲਕ ਬਿਊਟੀ ਗਾਵਾਂ ਦਾ ਜਿਹੜਾ ਬਿਊਟੀ ਕੰਪੀਟੀਸ਼ਨ ਚੱਲ ਰਿਹਾ ਹੈਗਾ।
ਮਿਲਕ ਬਰੀਡ H F ਦੋ ਤੋਂ ਚਾਰ ਦੰਦ ਦੀ। ਇੱਕ ਬਹੁਤ ਖੁਸ਼ੀ ਦੀ ਗੱਲ ਆ, ਭੌਰਾ ਦੇ ਬਹੁਤ ਲੈਜੈਂਡਰੀ ਮੈਨ ਜੱਜ ਕਰਨਲ ਪ੍ਰਤਾਪ ਸਿੰਘ ਸਾਡੇ ਵਿੱਚ ਪਹੁੰਚੇ ਨੇ।
ਸੋ ਉਹਨਾਂ ਗਾਵਾਂ ਦੇ ਜੋ ਵੀ ਗਾਵਾਂ ਜਿੱਤ ਕੇ ਜਾਣਗੀਆਂ, ਵੀ ਕਿਹੜੇ ਸੀਮਨ ਦੀ ਕਿਹੜੀ ਗਾਣੇ ਕਿਹੜਾ ਨੰਬਰ ਜਿੱਤਿਆ, ਪਹਿਲਾ ਜਿੱਤਿਆ, ਦੂਜਾ ਜਿੱਤਿਆ, ਜਿਵੇਂ ਜਿਵੇਂ ਕੰਟੀਨਿਊ ਨੰਬਰ ਜਿੱਤਣਗੀਆਂ, ਕਿਹੜੇ ਕਿਹੜੇ ਸੀਮਨ ਨੇ, ਕਿਹੜੇ ਫਾਰਮਾਂ ਚ ਆਉਂਦਾ ਨੇਗੀਆਂ ਜਾਂ ਕਿਹੜੇ ਭਰਾ ਕਿਹੜੇ ਪਿੰਡ ਤੋਂ ਆਏ ਨੇ, ਉਹ ਸਾਰੀ ਡਿਟੇਲ ਆਪਾਂ ਤੁਹਾਨੂੰ ਇਸ ਵੀਡੀਓ ਰਾਹੀਂ ਸਾਂਝੀ ਕਰਨੀ ਹੈਗੀ।
ਪੂਰੀ ਡੀਐਫਏ ਦੀ ਟੀਮ ਵੱਲੋਂ ਇੱਥੇ ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਆ ਜੀ, ਧੰਨਵਾਦ ਕਰਦੇ ਆ ਕਰਨਲ ਪ੍ਰਤਾਪ ਸਿੰਘ।
ਸੋ ਉਸ ਤੋਂ ਪਹਿਲਾਂ ਇੱਕ ਡੇਢ ਮਿੰਟ ਜਿਹੜਾ ਵੀਡੀਓ ਦਾ ਸਟਾਰਟਿੰਗ ਪੁਆਇੰਟ ਹੈਗਾ, ਇਹ ਤੁਸੀਂ ਗਾਵਾਂ ਦੀ ਜਿਹੜੀ ਬਿਊਟੀ ਆ ਉਹ ਚੈੱਕ ਕਰ ਸਕਦੇ ਵੀ ਕਿਹੋ ਜਿਹੀਆਂ ਗਾਵਾਂ ਜਿਹੜੀਆਂ ਇਸ ਕੰਪੀਟੀਸ਼ਨ ਵਿੱਚ ਭਾਗ ਲੈ ਰਹੀਆਂ। ਇਹ ਦੋ ਤੋਂ ਚਾਰ ਦੰਦ ਮਿਲਕ ਬਿਊਟੀ ਗਾਵਾਂ ਦਾ ਜਿਹੜਾ ਮੁਕਾਬਲਾ ਹੋ ਰਿਹਾ ਹੈਗਾ, ਦੁੱਧ ਦਿੰਦੀਆਂ ਦੋ ਦੰਦ ਤੇ ਚਾਰ ਦੰਦ। ਬਾਕੀ ਗਾਵਾਂ ਦੀ ਜਿਹੜੀ ਅਡਰ ਦੀ ਕੁਆਲਿਟੀ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਇਹ ਗਾਵਾਂ ਦੇਖੋ ਜੀ, ਨਾਲ ਦੀ ਨਾਲ ਜਿਹੜਾ ਇਹ ਗਾਵਾਂ ਦਾ ਜਿਹੜਾ ਰਾਊਂਡ ਲਗਾ ਕੇ ਇਹਨਾਂ ਦੀ ਜੱਜ ਸਾਹਿਬਾਨ ਨੀਦਰਲੈਂਡ ਤੋਂ ਆਏ ਹੋਏ, ਉਹ ਬਿਊਟੀ ਜਿਹੜੀ ਇਹ ਚੈੱਕ ਕਰ ਰਹੇ ਨੇਗੇ। ਜਿਵੇਂ ਆ ਬੈਡ ਦੇਖੋ ਜੀ, ਬੈਡ ਦੀ ਕੁਆਲਿਟੀ ਚੈੱਕ ਕਰ ਸਕਦੇ ਆਪਾਂ। ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰੋ ਵੀ ਇਹੋ ਜਿਹੀਆਂ ਜਿਹੜੀਆਂ ਗਾਵਾਂ ਇੱਥੇ ਮੇਲੇ 'ਚ ਪਾਰਟਿਸਿਪੇਟ ਕਰ ਰਹੀਆਂ ਨੇਗੀਆਂ। ਬਾਕੀ ਤੋਂ ਜਿਹੜਾ ਟੋਟਲ ਗਾਵਾਂ ਨੇ ਉਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਕੁ ਗਾਵਾਂ ਭਾਗ ਲੈ ਰਹੀਆਂ ਇੱਥੇ। ਸੋ ਜਿਵੇਂ ਜਿਵੇਂ ਇਸ ਮੁਕਾਬਲੇ 'ਚ ਗਾਵਾਂ ਜਿੱਤ ਕੇ ਬਾਹਰ ਆਉਣਗੀਆਂ ਫੁੱਲ ਵੱਜ ਕੇ, ਸੋ ਆਪਾਂ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ ਕਰਾਵਾਂਗੇ।
ਫਾਰਮਰ ਭਾਈ ਜਾਣਗੇ, ਅਗਰ ਕੋਈ ਵੀ ਚਾਰ ਦਾ ਬੁਰਾ ਦਾ ਜੋਟਾ ਰਿੰਗ ਸੇ ਬਾਹਰ ਹੋ तो ਰਿੰਗ में रहेगी।
ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾਇਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦੇਣਾ। ਸੋ ਆਪਾਂ ਦੇਖਾਂਗੇ, ਕਰਾਉਣੇ ਆ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ। ਸੋ ਵੀਡੀਓ ਲਾਸਟ ਤੱਕ ਜੁੜੇ ਰਹੋ।
आपके पास।
ਲਓ ਜੀ, ਹੋ ਗਏ ਜਿਹੜੇ ਫਾਈਨਲ ਫੈਸਲੇ ਹੋਣੇ ਸੀਗੇ। ਸੋ ਪਹਿਲਾ ਨੰਬਰ ਜਿਹੜੀ ਅਜੀਤ ਡੇਅਰੀ ਫਾਰਮ ਦੀ ਦੋ ਤੋਂ ਚਾਰ ਦੰਦ ਵੈੜ ਨੇ ਜਿਹੜਾ ਮੁਕਾਬਲਾ ਜਿੱਤਿਆ, ਚੈਂਪੀਅਨ ਬਣੀ ਆ। ਸੋ ਬਾਈ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਵੀ ਕਿਹੜੇ ਮਤਲਬ ਪਿੰਡ ਤੋਂ ਆਏ ਨੇ, ਕਿਹੜੇ ਸੀਮਾ ਦੇ ਜਾਂ ਕੀ ਗੱਲਬਾਤ ਹੈਗੀ। ਸੋ ਦੇਖ ਸਕਦੇ ਹੋਗੇ ਜੱਜ ਸਾਹਿਬਾਨ, ਸਾਰੇ ਕਮੇਟੀ ਮੈਂਬਰ, ਬਹੁਤ ਹੀ ਵਧੀਆ ਮੁਕਾਬਲਾ ਚੱਲ ਰਿਹਾ ਸੀਗਾ।
ਤੇ ਦੂਜੀ ਗਾਂ
ਸੋ ਕਰਨ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਬਾਈ ਨਾਲ ਆਪਾਂ। ਲਓ ਜੀ, ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ।
ਬਹੁਤ ਬਹੁਤ ਧੰਨਵਾਦ ਧੰਨਵਾਦ ਬਾਈ।
ਤੇ ਪਿਛਲੇ ਸਾਲ ਆਪਾਂ ਜਗਰਾਉਂ ਤੋਂ ਵੀ ਜਿੱਤੇ ਸੀਗੇ।
ਪਹਿਲਾਂ ਆਪਾਂ ਪੀਡੀਐਫ ਸ਼ੋਅ ਵੱਡੀਆਂ ਗਾਵਾਂ 'ਚ ਵਿਨਰ ਬਣੇ ਸੀਗੇ ਤੇ ਐਤਕੀ ਹੀਫਰ ਦੇ ਵਿੱਚ ਆਪਾਂ ਚੈਂਪੀਅਨ ਬਣੇ ਦੋ ਦੰਦ ਦੇ ਵਿੱਚ, ਤੇ ਵੱਡੀਆਂ ਗਾਵਾਂ 'ਚ ਵੀ ਪਾਵਾਂਗੇ।
ਹਾਂਜੀ, ਠੀਕ ਆ ਜੀ।
ਠੀਕ ਹੈ ਜੀ।
ਤੇ ਇਸ ਵਾਰ ਆਪਾਂ ਇੱਥੋਂ ਡੀਐਫ ਦੇ ਪਹਿਲਾ ਨੰਬਰ ਜਿੱਤਿਆ ਆਪਣੀ ਨੇ,
ਜਿਹੜੀ ਤੀਜੇ ਨੰਬਰ ਤੇ ਬੈਠ ਰਹੀ
ਹਾਂਜੀ
ਪਹਿਲਾ ਨੰਬਰ ਆ ਗਿਆ ਆਪਣੀ ਗਾਂ ਦਾ।
ਹੈ,
ਹਾਂਜੀ ਹਾਂਜੀ
ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ।
ਸੰਦੀਪ ਮੁੰਦਰੀ
ਹਾਂਜੀ ਹਾਂਜੀ ਆਪਾਂ
ਕਿੱਥੋਂ ਆ ਗਿਆ ਪਿੰਡ ਕਿਹੜਾ ਆਪਣਾ?
ਡੇਅਰੀ ਫਾਰਮ, ਪਿੰਡ ਸ਼ਾਹਪੁਰ,
ਨਵਾਂ ਸ਼ਹਿਰ ਜੀ ਬਿਲਕੁਲ।
ਨਵਾਂ ਸ਼ਹਿਰ ਅਜੀਤ ਡੇਅਰੀ ਫਾਰਮ ਹੈਗਾ।
ਜ਼ਿਲ੍ਹੇ ਲੁਧਿਆਣਾ ਤੋਂ ਜੀ।
ਕਿਹੜੇ ਸੀਮਨ ਦੀ ਹੈ?
ਹਾਂਜੀ, ਸਟੋਇਕ ਦੀ ਆ ਜੀ।
ਬਹੁਤ ਬਹੁਤ ਮੁਬਾਰਕ ਇਹਨਾਂ ਨੂੰ ਤੇ
ਸਟਾਈਕ ਦੀ।
ਹਾਂਜੀ,
ਬਹੁਤ ਬਹੁਤ ਧੰਨਵਾਦ,
ਠੀਕ ਹੈ, ਲਓ ਦੇਖ ਸਕਦੇ ਆ ਲਓ, ਲਓ ਕਰ ਸਕਦੇ ਦਰਸ਼ਨ ਬਾਈ ਦੇ ਬੈਟ ਦੇ, ਜਿਹੜਾ ਸਟਾਈਕ ਦੀ ਦੱਸਿਆ ਬਾਈ ਨੇ, ਅਜੀਤ ਡੇਅਰੀ ਫਾਰਮ ਹੈ ਬਾਈ ਦਾ।
ਉਹ ਮੇਰੀ ਗੱਲ ਸੁਣ, ਖੜੇ ਫੋਨ ਨਾ ਬਣਾਈ।
ਇਹ ਇਹ ਬੈਟ ਨੇ ਜਿਹੜਾ ਇੱਥੋਂ ਪਹਿਲਾ ਨੰਬਰ ਜਿੱਤਿਆ ਜੀ। ਬੈਟ ਦੀ ਕੁਆਲਿਟੀ ਖੂਬਸੂਰਤੀ ਚੈੱਕ ਕਰ ਸਕਦੇ ਹੋਗੇ। ਇਸ ਬਾਈ ਦੀ ਬੈਟ ਪਿਛਲੀ ਵਾਰ ਜਗਰਾਉਂ ਤੋਂ ਕਾਲੇ ਰੰਗ ਦੇ ਵਿੱਚ ਬੈਟ ਸੀ, ਉਹ ਵੀ ਪਹਿਲੇ ਨੰਬਰ ਤੇ ਆਈ ਸੀਗੀ। ਸੋ ਇਸ ਵਾਰ ਬਾਈ ਦੀ ਚਿੱਟੇ ਰੰਗ ਦੇ ਵਿੱਚ ਬੈਟ ਡੀਐਫਏ Kurukshetra ਪਸ਼ੂ ਮੇਲੇ ਤੋਂ ਪਹਿਲੇ ਨੰਬਰ ਤੇ ਆਈ ਆ। ਸੋ ਇੱਥੋਂ ਬੈਟ ਦੇ ਦਰਸ਼ਨ ਕਰੋ ਜੀ, ਕੁਆਲਿਟੀ ਬੈਟ ਦੀ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਤੇ ਬਾਕੀ ਦੋ ਨੰਬਰ ਤੇ ਜਿਹੜੀ ਬੈਟ ਆਈ, ਆਪਾਂ ਉਹ ਬਾਈ ਨਾਲ ਗੱਲਬਾਤ ਕਰਦੇ ਆਂਗੇ।
ਬਹੁਤ ਬਹੁਤ ਮੁਬਾਰਕਾਂ ਜੀ।
ਦੋ ਨੰਬਰ ਤੇ ਵੈੜ ਆਈ ਹੈ ਜੀ ਕਾਲੇ ਖਾਨ, ਬੱਬੂ ਖਾਨ, ਜਿਹੜੇ ਵੀਰ ਸੈਦੋਕੇ ਵਾਲੇ, ਸੈਦੋਕੇ ਵਾਲੇ ਵੀਰ ਨੇਗੇ, ਉਹਨਾਂ ਦੀ ਵੈੜ ਨੇ ਇੱਥੋਂ ਦੂਜਾ ਨੰਬਰ ਜਿਹੜਾ ਜਿੱਤਿਆ ਹੈਗਾ। ਸੋ ਵੈੜ ਦੀ ਕੁਆਲਿਟੀ ਆਪਾਂ ਸੋ ਚੈੱਕ ਕਰ ਸਕਦੇ ਹਾਂਗੇ।
ਛੇਤੀ ਟਾਈਮ ਨਾਲ।
ਸੋ ਇਸ ਵੈੜ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ, ਦੂਜਾ ਨੰਬਰ ਜਿੱਤਾ ਜੀ ਬਾਈ ਕਾਲੇ ਬੱਬੂ ਵਰਗਿਆਂ ਦੀ ਵੈੜ ਨੇ ਡੀਐਫਏ Kurukshetra ਪਸ਼ੂ ਮੇਲੇ ਤੋਂ। ਇਹ ਵੀ ਸਟ੍ਰਾਈਕ ਦੀ ਦੱਸਿਆ ਵੀਰ ਹੋਰਾਂ ਨੇ।
ਘੋੜੇ ਵਾਲੇ ਵੀਰ ਧਿਆਨ ਦੇਣ ਜੀ।
ਤੇ ਬਾਕੀ ਤਿੰਨ ਨੰਬਰ ਵੈੜ ਆਈ, ਤੇ ਉਹ ਬਾਈ ਨਾਲ ਆਪਾਂ ਗੱਲਬਾਤ ਕਰ ਕੋਸ਼ਿਸ਼ ਕਰਦੇ ਹਾਂ ਵੀ ਕਿਹੜੇ ਸੀਮਨ ਦੀ ਹੈ, ਕਿਹੜੇ ਪਿੰਡ ਤੋਂ ਹੈਗੇ।
ਮਾਰਵਾੜੀ ਅਡਲਟ ਸਟਾਲੀਅਨ, ਮਾਰਵਾੜੀ ਵੱਡੇ ਘੋੜੇ, ਮਾਰਵਾੜੀ ਵੱਡੇ ਘੋੜੇ ਰਿੰਗ ਦੇ ਅੰਦਰ ਲੈ ਕੇ ਆਓ ਜੀ ਛੇਤੀ, ਮੌਸਮ ਖਰਾਬ ਆ।
ਅਹ ਤੁਸੀਂ ਦੇਖ ਸਕਦੇ ਹੋ ਤਿੰਨ ਨੰਬਰ ਜਿਹੜਾ ਫੁੱਲ ਆ ਫਾਇਰ ਤੇ ਉਹ ਲੱਗਿਆ ਹੋਇਆ ਹੈਗਾ। ਤੇ ਬਾਕੀ ਥੋੜਾ ਮਾਈਕ ਚੱਲਦਾ, ਬਾਈ ਨਾਲ ਗੱਲਬਾਤ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਪਹਿਲਾਂ ਤਾਂ ਬਹੁਤ ਮੁਬਾਰਕਾਂ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤਿੰਨ ਨੰਬਰ ਤੇ ਬੈਠ ਆ ਗਈ ਆਪਣੀ ਇਹ, ਕਿਹੜੇ ਇਹ ਨੰਬਰ?
ਹਾਂਜੀ, ਤੀਜੇ ਤੇ। ਇਹ ਚੌਥਾ ਨੰਬਰ ਆ, ਤੀਏ ਤੇ ਆਈ ਹੈ।
ਇਹ ਚੌਥਾ ਨੰਬਰ ਹੈ, ਇਹ ਆਪਣੇ ਤਿੰਨ ਨੰਬਰ ਤੇ ਆ ਗਈ।
ਲੋ ਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ।
ਕਿਹੜੇ ਪਿੰਡ ਤੋਂ ਆ ਗਏ ਆਪਾਂ?
ਆਪਣਾ ਲੁਧਿਆਣਾ ਜ਼ਿਲ੍ਹਾ ਹੀ, ਪਿੰਡ ਸ਼ਾਹਪੁਰਾ, ਤਹਿਸੀਲ ਪੈਲਾ।
ਨੁਕਰੇ ਅਡਲਟ ਸਟਾਲੀਅਨ,
ਅਹ ਸੰਦੀਪ ਮੁੰਡੀ ਡੇਅਰੀ ਫਾਰਮ ਆ ਸ਼ਾਇਦ।
ਹਾਂਜੀ, ਸੰਦੀਪ ਮੁੰਡੀ ਡੈਰੀ ਫਸਟ ਆਈ ਆ।
ਕੱਲ ਆਪਣੀ ਬੈੜ ਖੀਰੀਆਂ 'ਚ ਵੀ ਪਹਿਲੇ ਨੰਬਰ ਤੇ ਹੈ ਨਾ?
ਹਾਂਜੀ,
ਠੀਕ ਆ।
ਜਿਹੜਾ ਐਨੀਮਲ ਥਰਡ ਪੋਜੀਸ਼ਨ ਤੇ ਆਇਆ
ਇਹ ਕਿਹੜੇ ਸੀਮਨ ਦੀ ਬੈੜ ਹੈ ਆਪਣੀ?
ਇਹ ਸਟੋਇਕ ਦੀ ਆ।
ਜੀ, ਸ਼ੋ ਨੰਬਰ ਅਠਤਾਲੀ,
ਸਟ੍ਰਾਈਕ ਦੀ ਹੈਗੀ।
ਹਾਂਜੀ,
ਕਿਹੜੀ ਕੰਪਨੀ ਦਾ ਹੈਗਾ ਉਹ?
ਅਠਤਾਲੀ, ਸ਼ੋ ਨੰਬਰ ਅਠਤਾਲੀ,
ਸੀ ਆਰ ਆਈ ਦਾ, ਪੀਡੀਐਫ ਦਾ ਜੀ, ਪੀਡੀਐਫ ਦਾ।
ਸੀ ਆਰ ਆਈ ਦਾ ਸਟ੍ਰਾਈਕ।
ਹਾਂਜੀ,
ਠੀਕ ਆ। ਤੇ ਇਹ ਜਿਹੜੀ ਬੈੜ ਆ, ਇਹ ਕਿਹੜੀ ਸੀਮਨ ਦੀ ਆਪਣੀ?
ਇਹ ਜੇਲ ਦੀ ਵਰਲਡ ਵਰਲਡ
ਵਰਲਡ ਵਾਈਡ ਦੇ ਜੇਲ ਤੇ ਹੈਗੀ।
ਥਰਡ ਪੋਜੀਸ਼ਨ ਤੇ ਆਇਆ ਜੀ ਐਨੀਮਲ ਇਹ।
ਠੀਕ ਆ। ਤੇ ਇਸ ਮੁਕਾਬਲੇ 'ਚ ਆਪਾਂ ਕਿੰਨੇ ਕੁ ਪਸ਼ੂ ਪਾਏ ਸੀ ਲਗਭਗ ਇਸ ਮੇਲੇ 'ਚ?
ਦੋਏ ਪਾਏ ਸੀਗੇ ਇਸ ਮੁਕਾਬਲੇ 'ਚ ਜੀ।
ਤੇ ਘਰ 'ਚ ਟੋਟਲ ਕਿੰਨੇ ਕੁ ਪਸ਼ੂ ਰੱਖੇ ਹੋਏ ਆਪਣੇ ਕੋਲੇ?
ਆਪਣੇ ਕੋਲ ਨੱਬੇ ਦੇ ਕਰੀਬ ਨੇ, ਛੋਟੇ ਵੱਡੇ ਜੀ।
ਨੱਬੇ ਦੇ ਕਰੀਬ।
ਹਾਂਜੀ ਹਾਂਜੀ,
ਕਿੰਨੇ ਕੁ ਸਮੇਂ ਤੋਂ ਮੇਲੇ 'ਚ ਆ ਰਹੇ ਹੋ ਤੁਸੀਂ? ਮੇਲੇ 'ਚ ਕਿੰਨੇ ਟਾਈਮ ਤੋਂ ਭਾਗ ਲੈ ਰਹੇ ਹੋਗੇ?
ਜਿੱਦਾਂ ਹੋ ਗਈ ਦਸ ਸਾਲ ਦੇ ਕਰੀਬ।
ਦਸ ਸਾਲ।
ਇਹ ਥਰਡ ਪੋਜੀਸ਼ਨ ਤੇ ਆਇਆ ਐਨੀਮਲ ਜੀ, ਸ਼ੋ
ਯਾਨੀ ਹਰੇਕ ਸਾਲ ਕੋਈ ਨਾ ਕੋਈ ਜਿੱਤ ਕੇ ਲੈ ਕੇ ਆਉਂਦੇ ਹੋਗੇ।
ਹਾਂਜੀ,
ਨੰਬਰ ਅਠਤਾਲੀ।
ਠੀਕ ਆ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ, ਤਾਂ ਟਾਈਮ ਦੇਣ ਵਾਸਤੇ ਬਹੁਤ ਧੰਨਵਾਦ। ਇੱਕ ਵਾਰੀ ਤੋਰ ਕੇ ਗੇੜਾ ਲਵਾ ਕੇ ਦਿਖਾ ਦਿਓ ਬੈੜਾਂ ਬਸ।
ਧੰਨਵਾਦ।
ਅ, ਇਹ ਬੈੜ ਆ ਜੀ ਤਿੰਨ ਨੰਬਰ ਤੇ ਬਾਈ ਦੀ ਬੈੜ।
ਤੋਰ ਲਾਂਗੇ।
ਤੇ ਆਹ ਇੱਧਰ ਤੋਂ ਇਸ ਤੋਂ ਇਹੀ ਤੋਰ ਇਹ ਬੈੜ ਦੇਖੋ ਤਿੰਨ ਨੰਬਰ ਤੇ ਤਿੰਨ ਨੰਬਰ ਤੇ ਬੈੜ ਨੇ ਬਾਈ ਦੀ।
ਇਹ ਵੀਰ ਨਵੀਂ ਸ਼ੇਰਗਿੱਲ ਸੁਨਾਮ ਤੋਂ ਜੀ, ਪੰਜਾਬ ਤੋਂ ਆਏ ਨੇ, ਡਿਸਟ੍ਰਿਕਟ ਸੰਗਰੂਰ।
ਤੇ ਇਹ ਬੈੜ ਹੈਗੀ ਜੀ ਚਾਰ ਨੰਬਰ ਤੇ।
ਨਵੀਂ ਸ਼ੇਰਗਿੱਲ ਵਾਸਤੇ ਬਹੁਤ ਬਹੁਤ ਮੁਬਾਰਕਾਂ ਜੀ।
ਦੋ ਤੇ ਚਾਰ ਦੇ ਵੱਛੀਆਂ ਦੇ ਵਿੱਚੋਂ ਇਹਨਾਂ ਬੈੜਾਂ ਨੇ ਤੀਜਾ ਤੇ ਚੌਥਾ ਪ੍ਰਾਪਤ ਜਿਹੜਾ ਨੰਬਰ ਪ੍ਰਾਪਤ ਕੀਤਾ ਹੈਗਾ। ਇੱਕੋ ਪਿੰਡ ਤੋਂ ਇੱਕੋ ਫਾਰਮ ਚੋਂ ਬੈੜਾਂ ਆਈਆਂ ਹੋਈਆਂ ਨੇ। ਸੋ ਇੱਥੋਂ ਬੈੜ ਦੀ ਕੁਆਲਿਟੀ ਚੈੱਕ ਕਰੋ ਜੀ। ਤੇ ਇੱਕ ਗੱਲ ਤੁਹਾਨੂੰ ਚਾਹੀਦੀ ਵੀਰ ਦੀਆਂ ਪੰਜ ਵਹਿੜਾਂ ਇਸ ਮੇਲੇ ਦੇ ਵਿੱਚ ਜਿਹੜਾ ਪਾਰਟਿਸਿਪੇਟ ਕੀਤਾ ਤੇ ਪੰਜੇ ਵਹਿੜਾਂ ਨਹੀਂ ਮਤਲਬ ਚੈਂਪੀਅਨ ਹੀ ਕਹਿ ਸਕਦਾ ਵੀ ਕੋਈ ਦੂਜੇ ਨੰਬਰ ਤੇ, ਕੋਈ ਪਹਿਲੇ ਤੇ, ਕੋਈ ਤੀਜੇ ਤੇ। ਜਿੰਨੀ ਪਹਿਲੇ ਨੰਬਰਾਂ ਦੇ ਵਿੱਚ ਜਿਹੜੀਆਂ ਇਸ ਵੀਰ ਦੀਆਂ ਸੰਦੀਪ ਮੁੰਡੀ ਡੇਅਰੀ ਫਾਰਮ ਦੇ ਵਹਿੜਾਂ ਇੱਥੇ ਜਿੱਤ ਗਈਆਂ। ਸੋ ਵੀਰ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦਿਓ। ਲਾਸਟ ਵਿੱਚ ਤੁਹਾਨੂੰ ਜਿਹੜੀ ਕੁਆਲਿਟੀ ਚੈੱਕ ਕਰ ਲਓ ਵਹਿੜਾਂ ਦੀ, ਤੀਜਾ ਤੇ ਚੌਥਾ ਨੰਬਰ ਇਹ ਦੋ ਤੇ ਚਾਰ ਅੰਦਰ ਜਿਹੜੀ ਕੁਆਲਿਟੀ ਕੈਟਾਗਰੀ ਚੋਂ ਵਹਿੜਾਂ ਜਿੱਤ ਗਈਆਂ। ਇਹ ਵਹਿੜਾ ਸੱਤਵੇਂ ਨੰਬਰ ਤੇ ਬਾਈ ਬਲਾਚੌਰ ਵਾਲੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂਗੇ।
ਬਹੁਤ ਬਹੁਤ ਮੁਬਾਰਕਾਂ ਜੀ।
ਹੋਰ ਬਾਈ ਕੀ ਹਾਲ ਚਾਲ ਹੈ ਜੀ, ਠੀਕ ਹੋ? ਕਿਹੜੇ ਪਿੰਡ ਤੋਂ ਆ ਗਏ ਆਪਾਂ?
ਤੇ ਨਾਲ ਹੀ ਅਨਾਉਂਸਮੈਂਟ ਹੈ ਜੀ ਜਰਸੀ ਵਾਲੇ ਵੀਰਾਂ ਲਈ, ਜਿਹੜੀ ਕਿ ਜਰਸੀ ਮਿਲਕ ਬਰੀਡ ਦੀ ਕੈਟਾਗਰੀ ਹੈ, ਉਹ ਆਪਣੀਆਂ ਗਾਵਾਂ ਨੂੰ ਜਲਦੀ ਤੋਂ ਜਲਦੀ ਰਿੰਗ 'ਚ ਲੈ ਕੇ ਆਓ ਜੀ, ਮੌਸਮ ਬਹੁਤ ਖਰਾਬ ਹੈ।
ਮਹਿੰਦੀਪੁਰ ਬਲਾਚੌਰ ਤੋਂ ਜੀ, ਪੰਜਾਬ। ਬਲਾਚੌਰ ਤੋਂ। ਸੱਤ ਨੰਬਰ ਤੇ ਆ ਗਈ, ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਈ ਸਾਨੂੰ। ਤੇ ਕਿਹੜੇ ਸੀਮਨ ਦੀ ਹੈ ਇਹ? ਸਟ੍ਰਾਈਕ ਦੀ ਹੈ, ਸੀ ਮੈਕਸ ਦੀ। ਸੀ ਮੈਕਸ ਦੀ ਸਟ੍ਰਾਈਕਰ ਸੀ ਮੈਕਸ ਦੀ ਆ ਬਾਈ ਦੱਸਣਗੇ। ਸੱਤਵੇਂ ਨੰਬਰ ਤੇ ਬਾਈ ਦੀ ਵੈੜ ਆਈ ਜੀ। ਤੇ ਇਹ ਵੈੜ ਇੱਕ ਨਾਲ ਇਹਦੇ ਅੱਠਵੇਂ ਨੰਬਰ ਤੇ ਆਈ ਹੈਗੀ, ਇਹ ਵੀ ਬਲਾਚੌਰ ਤੇ ਆਈ ਹੈਗੀ।
ਮਾਸਟਰ ਰਮੇਸ਼ ਜੀ ਕੁਚਪੁਰਾ ਤੋਂ ਕੰਸੋਲੇਸ਼ਨ ਪ੍ਰਾਈਜ਼, ਬਹੁਤ ਬਹੁਤ ਮੁਬਾਰਕਾਂ ਜੀ।
ਇਹ ਕੁਝ ਰੁੜਕੀ ਖੁਰਦ ਆਪਣੀ ਵੈੜ ਹੈ ਬਾਈ, ਆਪਣੀ ਵੈੜ ਹੈ।
ਇਹ ਵੀ ਸਾਡੇ ਕੋਲ ਕੱਲ ਤੋਂ ਸਾਡੇ ਕੋਲ ਆਏ ਨੇ, ਪਰਸੋਂ ਤੋਂ ਸੌਰੀ।
ਇਹ ਮੇਰੇ ਦੋਸਤ ਦੀ ਆ, ਜੇ ਕੇ ਡੈਰੀ ਖਾਲਸਾ ਖਾਲਸਾ ਫਾਰਮ।
ਠੀਕ ਹੈ, ਠੀਕ ਹੈ,
ਬਸ ਲੈ ਜਾਓ।
ਤੇ ਹੁਣ।
ਠੀਕ ਹੈ।